Chardikla Punjab News ਤੇ ਇਸ ਵੇਲੇ ਦੀ ਖਬਰ ਭਵਾਨੀਗੜ੍ਹ ਤੋਂ। ਭਵਾਨੀਗੜ੍ਹ ਦੇ ਪਿੰਡ ਫਤਿਹਗੜ੍ਹ ਭਾਸਵ 'ਚ ਜੰਗਲੀ ਸੂਰ ਦਾ ਹਮਲਾ, ਕਈ ਪਿੰਡ ਵਾਸੀ ਕੀਤੇ ਜ਼ਖਮੀ। ਪਿੰਡ 'ਚ ਦਹਿਸ਼ਤ ਦਾ ਮਾਹੌਲ। ਮਾਮਲਾ ਭਵਾਨੀਗੜ੍ਹ ਦੇ ਨਾਲ ਲੱਗਦੇ ਪਿੰਡ ਫਤਿਹਗੜ੍ਹ ਪਾਸੋਂ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਜੰਗਲੀ ਸੂਰ ਦੇ ਵੱਲੋਂ ਇੱਕ ਘਰ ਦੇ ਵਿੱਚ ਵੜ ਕੇ ਕਈ ਪਿੰਡ ਵਾਸੀ ਅਤੇ ਪਰਿਵਾਰ ਨੂੰ ਜ਼ਖਮੀ ਕੀਤਾ। ਜਾਣਕਾਰੀ ਅਨੁਸਾਰ ਦੱਸਿਆ ਕਿ ਖੇਤਾਂ ਦੇ ਪਿੱਛੋਂ ਇਹ ਜੰਗਲੀ ਸੂਰ ਨੇ ਪਹਿਲਾਂ ਪਰਿਵਾਰ ਦੇ ਜੀਅ ਤੇ ਹਮਲਾ ਕੀਤਾ ਅਤੇ ਫਿਰ ਘਰ ਦੇ ਵਿੱਚ ਵੜ ਕੇ ਉਸਨੇ ਦਹਿਸ਼ਤ ਦਾ ਮਾਹੌਲ ਬਣਾਇਆ ਅਤੇ ਵੱਡੀ ਗਿਣਤੀ ਦੇ ਵਿੱਚ ਕਈਆਂ ਨੂੰ ਜ਼ਖਮੀ ਵੀ ਕੀਤਾ ਅਤੇ ਨੁਕਸਾਨ ਵੀ ਪਹੁੰਚਾਇਆ। ਅਤੇ ਉਹਨਾਂ ਦੱਸਿਆ ਕਿ ਅਜਿਹੇ ਪਹਿਲਾਂ ਵੀ ਸਾਹਮਣੇ ਆਉਂਦੇ ਰਹੇ ਨੇ ਅਤੇ ਉਹਨਾਂ ਪ੍ਰਸ਼ਾਸਨ ਤੋਂ ਇਸ ਦੇ ਕਾਬੂ ਪਾਉਣ ਦੀ ਮੰਗ ਕੀਤੀ। ਇਸ ਮੌਕੇ ਜਾਣਕਾਰੀ ਦਿੰਦਿਆਂ ਸਰਕਾਰੀ ਹਸਪਤਾਲ ਦੇ ਡਾਕਟਰ ਬਿਕਰਮਜੀਤ ਸਿੰਘ ਨੇ ਦੱਸਿਆ ਕਿ ਹੁਣ ਤੱਕ ਹਸਪਤਾਲ ਦੇ ਵਿੱਚ 7 ਤੋਂ 8 ਮਰੀਜ਼ ਆ ਚੁੱਕੇ ਹਨ ਅਤੇ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ ਹੈ, ਜਾਨੀ ਨੁਕਸਾਨ ਤੋਂ ਬਚਾਅ। ਭਵਾਨੀਗੜ੍ਹ ਤੋਂ ਬਿਊਰੋ ਰਿਪੋਰਟ।
ਇਹ ਜੀ ਮੈਂ ਮੋਟਰ ਤੋਂ ਪਾਣੀ ਲਾ ਕੇ ਆ ਰਿਹਾ ਸੀਗਾ ਆਪਣੇ ਘਰੇ ਜ਼ਿਮੀਂਦਾਰ ਦੇ। ਗੇਟ ਖੋਲ੍ਹਿਆ ਨਾ, ਇੱਕਦਮ ਜੰਗਲੀ ਸੂਰ ਆਇਆ, ਉਹਨੇ ਫੇਟ ਮਾਰੀ, ਕਹੀ ਮੇਰੇ ਹੱਥ 'ਚ ਸੀਗੀ, ਉਹ ਕਹੀ ਗਿਰ ਗਈ, ਉਹ ਮੈਂ ਕਹੀ ਦੇ ਉੱਪਰ ਗਿਰ ਗਿਆ, ਮੇਰੇ ਉਰੇ ਸੱਟ ਲੱਗੀ ਤੇ ਉਹਨੇ ਪੈਰ ਤੇ ਦੰਦੀ ਵੱਢ ਲਈ ਸੀਗੀ। ਠੀਕ ਹੈ।
ਲੱਗਦਾ ਪਿੱਛੋਂ ਆਇਆ ਸੀ ਸੂਰ?
ਨਾ ਨਾ, ਘਰੋਂ ਆ ਗਿਆ ਉਹ, ਪਿੱਛੋਂ ਜਗ੍ਹਾ ਸੀ ਨਾ, ਬਾੜੀ ਲੱਗੀ ਹੋਈ ਆ ਪਿੱਛੇ, ਉਧਰੋਂ ਕਿਤੇ ਖੇਤਾਂ 'ਚੋਂ ਘਰੇ ਵੜ ਗਿਆ ਸੀ। ਮੈਂ ਆਪਣਾ ਨਾਰਮਲ ਜਿਵੇਂ ਚਾਹ ਪਾਣੀ ਲੈਣ ਜਾਣਾ ਹੁੰਦਾ ਸੀ, ਉਹ ਲੈਣ ਗਿਆ ਸੀਗਾ, ਪਾਣੀ ਪੂਣੀ ਲਗਾ ਕੇ, ਉਹਨੇ ਆ ਕੇ ਬਸ ਫੇਟ ਮਾਰੀ।
ਲੱਗਦਾ ਲੋਕਾਂ ਨੂੰ ਜ਼ਖਮੀ ਕੀਤਾ ਇਸ?
ਉਹਨੇ ਘੱਟੋ ਘੱਟ ਜੀ 6, 8, 10 ਬੰਦਿਆਂ ਨੂੰ ਜ਼ਖਮੀ ਕਰ, ਕਿਉਂਕਿ ਘਰੇ ਵੀ ਸ਼ੁਕਰ ਹੈ ਵੀ ਕੋਈ ਜਵਾਕ ਨਹੀਂ ਹੈਗਾ ਸੀ, ਬੱਚਾ ਨਹੀਂ ਹੈਗਾ ਸੀ, ਪਰ ਬਜ਼ੁਰਗਾਂ ਨੂੰ ਜ਼ਖਮੀ ਕਰ ਦਿੱਤਾ ਉਹਨੇ।
ਮੈਨੂੰ ਪਤਾ ਲੱਗਿਆ ਫਤਿਹਗੜ੍ਹ ਭਾਦਸੋਂ ਤੋਂ ਪੇਸ਼ੈਂਟ ਆਏ ਨੇ ਸਾਡੇ ਕੋਲ, 8 ਪੇਸ਼ੈਂਟ ਆਏ ਨੇ ਟੋਟਲ। ਉਹ ਕੋਈ ਕਹਿੰਦੇ ਜੰਗਲੀ ਸੂਰ ਨੇ ਹਮਲਾ ਕੀਤਾ ਸੀਗਾ ਮਤਲਬ ਸਾਰਿਆਂ ਤੇ। ਕੁਝ ਫੈਮਿਲੀ ਮੈਂਬਰਸ ਇੱਕ ਪਰਿਵਾਰ ਦੇ ਨੇ, ਕੁਝ ਹੋਰ ਦੇ ਨੇ। ਮਤਲਬ ਉਹ ਸਾਰਿਆਂ ਨੂੰ ਅਸੀਂ ਨੇ ਟਰੀਟਮੈਂਟ ਕਰਤਾ, ਜਿੰਨਾ ਵੀ ਜੋ ਇਮਿਊਨੋਗਲੋਬੁਲਿਨਸ ਵਗੈਰਾ ਜਿਹੜੇ ਹੁੰਦੇ ਨੇ, ਰੇਬੀਜ਼ ਦੇ ਜਿਹੜੇ ਇੰਜੈਕਸ਼ਨ ਹੁੰਦੇ ਨੇ, ਉਹਨਾਂ ਨੂੰ ਦੱਸਤਾ, ਸਾਰਾ ਕੁਝ ਸ਼ਡਿਊਲ ਪੂਰਾ ਕਰਤਾ, ਸਭ ਦੀ ਡਰੈਸਿੰਗ ਵਗੈਰਾ ਕਰ ਦਿੱਤੀ ਗਈ ਹੈ, ਸਾਰਾ ਉਹਨਾਂ ਦਾ ਇਲਾਜ ਹੋ ਗਿਆ।
ਸੱਟਾਂ ਕਿੰਨੀਆਂ ਕੁ ਸਰ?
ਕਾਫੀ ਜ਼ਿਆਦਾ ਨੇ, ਪਰ ਐਂ ਵੀ ਕੋਈ ਜਾਨੀ ਨੁਕਸਾਨ ਹੋਣ ਤੋਂ ਬਚਾਅ ਰਹਿ ਗਿਆ। ਸਭ ਦੇ ਮਤਲਬ ਲੱਤਾਂ ਪੈਰਾਂ 'ਤੇ ਜ਼ਿਆਦਾ ਸੱਟਾਂ ਨੇ, ਜੇ ਕੋਈ ਉੱਪਰ ਪੇਟ ਪੂਟ ਤੇ ਛਾਤੀ ਤੇ ਹੁੰਦੀ ਤਾਂ ਜ਼ਿਆਦਾ ਖਤਰੇ ਵਾਲਾ ਕੰਮ ਹੋ ਸਕਦਾ।